ਮੀਂਹ ਜ਼ਿਆਦੇ ਪੈਣ ਕਰਕੇ ਬਿਆਸ ਦਰਿਆ ਵਿੱਚ ਜਲ ਛੱਡਿਆ ਗਿਆ ਸੀ, ਉਹਨੇ ਉਛਾਲਾ ਮਾਰਿਆ ਹੈ। ਨਗਰ ਧੂੰਦੇ ਤੋਂ ਲੈ ਕਰਕੇ ਜੌਲਾਂ ਤੱਕ, ਇੱਧਰ ਗਾੜੀ ਕੜਕੇ ਤੱਕ ਜਿੰਨਾ ਵੀ ਦਰਿਆ ਨੇ ਉਛਾਲਾ ਮਾਰਿਆ ਹੈ। ਇਹ ਜਿਹੜਾ ਵੀ ਤੁਸੀਂ ਪੁਲ ਵੇਖਦੇ ਹੋ, ਪਹਿਲਾਂ ਟੁੱਟ ਗਿਆ ਸੀ, ਅੱਜ ਤਿੰਨ ਚਾਰ ਥਾਂ ਤੋਂ ਟੁੱਟਾ ਹੈ। ਗੁਰੂ ਕੀਆਂ ਸਿੱਖ ਸੰਗਤਾਂ ਨੇ ਉਦਮ ਕੀਤਾ। ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਤਿੰਨਾਂ ਤੋਂ ਵਰਛਾਏ ਸ਼੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਬਾਬਾ ਗੁਰਨਾਮ ਸਿੰਘ ਜੀ ਹੋਣਾਂ ਨੇ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਨਾਲ ਲਿਆ। ਨਗਰ ਭੈਲ ਜੌਹਲ ਦੇ ਗੁਰੂ ਕੇ ਸਿੱਖਾਂ ਨੇ ਬਹੁਤ ਵੱਡਾ ਉਦਮ ਕੀਤਾ ਹੈ ਮਹਾਰਾਜ। ਇਹਨਾਂ ਨੇ ਇਸ ਜਗ੍ਹਾ ਤੇ ਆ ਕਰਕੇ ਇਹ ਮੋਰਚਾ ਆਰੰਭ ਕਰ ਦਿੱਤਾ ਹੈ। ਇਹਨਾਂ ਦੀ ਸਹਾਇਤਾ ਵਾਸਤੇ ਗੁਰਦੁਆਰਾ ਖਾਰਗਰ ਬੰਬੇ ਦੀ ਧਰਤੀ ਦੇ ਉੱਤੋਂ ਗੁਰੂ ਕੇ ਸਿੱਖ ਪ੍ਰਧਾਨ ਸਾਹਿਬ ਜੀ ਆਏ ਨੇ, ਗੁਰੂ ਕੇ ਮੇਵੜੇ ਸਿੱਖ ਆਏ ਨੇ ਮਹਾਂਪੁਰਸ਼ਾਂ ਨੂੰ ਸਹਾਇਤਾ ਦੇਣ ਵਾਸਤੇ। ਸਰਦਾਰ ਤਰਲੋਚਨ ਸਿੰਘ ਜੀ ਆਏ ਨੇ, ਰਾਜੂ ਵੀਰ ਜੀ ਆਏ ਨੇ, ਬਹੁਤ ਬਹੁਤ ਧੰਨਵਾਦ।
ਸਾਹਿਬ ਸਿੰਘ।
ਭਾਈ ਸਾਹਿਬ ਸਿੰਘ ਜੀ ਆਏ ਨੇ, ਹੋਰ ਵੀ ਗੁਰੂ ਕੀਆਂ ਨਾਮ ਲੇਵਾ ਸੰਗਤਾਂ ਆਈਆਂ ਨੇ, ਭਾਈ ਕਾਲਾ ਵੀਰ ਜੀ ਆਏ ਨੇ, ਗੁਰਚਰਨ ਜੀ ਆਏ ਨੇ। ਇਹਨਾਂ ਦਾ ਕਹਿਣਾ ਵੀ ਇਹ 2 ਲੱਖ ਰੁਪਈਆ ਹੁਣ ਦੇ ਕੇ ਚੱਲੇ ਨੇ, ਫਿਰ ਵੀ ਕਿਤੇ ਆਵਾਜ਼ ਪਈ ਤੇ ਉਦਮ ਉਪਰਾਲਾ ਕਰ ਕਰਕੇ ਗੁਰੂ ਕੀਆਂ ਸਿੱਖ ਸੰਗਤਾਂ ਦੇ ਨਾਲ ਇਹ ਮੋਢੇ ਨਾਲ ਮੋਢਾ ਜੋੜ ਕਰਕੇ ਬੰਬੇ ਦੀ ਸੰਗਤ ਹਾਜ਼ਰ ਹੈ। ਜੀ ਆਇਆਂ ਨੂੰ ਧੰਨਵਾਦ, ਮਹਾਂਪੁਰਸ਼ਾਂ ਵੱਲੋਂ ਤੁਹਾਡਾ ਜੀ ਧੰਨਵਾਦ, ਨਗਰ ਨਿਵਾਸੀਆਂ ਵੱਲੋਂ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।